ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗਗਨਦੀਪ ਸਿੰਘ ਹੈ ਜੀ, ਸੂਬਾ ਕਨਵੀਨਰ ਪੰਜਾਬ ਮੁਲਾਜ਼ਮ ਤੇ ਪੈਨਸ਼ਨਰ ਸਾਂਝਾ ਫਰੰਟ। ਅੱਜ ਦਾ ਜਿਹੜਾ ਇੱਥੇ ਅਸੀਂ ਧਰਨਾ ਮਾਰ ਰਹੇ ਹਾਂ ਐਮਐਲਏ ਸਾਹਿਬ ਦੇ ਗੇਟ ਤੇ, ਇਹਦਾ ਮਕਸਦ ਇਹ ਹੈ ਕਿ ਪੰਜਾਬ ਦੀ ਸਰਕਾਰ ਵੱਲੋਂ ਲਗਾਤਾਰ ਮੁਲਾਜ਼ਮਾਂ ਦੀਆਂ, ਪੈਨਸ਼ਨਰਾਂ ਦੀਆਂ, ਕੱਚੇ ਕਾਮਿਆਂ ਦੀਆਂ ਮੰਗਾਂ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਲਗਾਤਾਰ ਸਾਂਝੇ ਫਰੰਟ ਵੱਲੋਂ ਸੰਘਰਸ਼ ਕੀਤਾ ਜਾ ਰਿਹਾ ਹੈ ਤੇ ਲਗਾਤਾਰ ਹੀ ਜਿਹੜੀ ਹੈਗੀ ਆ ਸਰਕਾਰ ਦੇ ਨਾਲ ਗੱਲਬਾਤ ਦਾ ਦੌਰ ਵੀ ਚੱਲਦਾ ਰਿਹਾ। ਪਰ ਸਾਡੀ ਤਰਾਸਦੀ ਇਹ ਰਹੀ ਆ ਕਿ ਮਸਲਾ ਹੱਲ ਉਦੋਂ ਹੁੰਦਾ ਹੁੰਦਾ ਜਦੋਂ ਸਰਕਾਰ ਕਿਸੇ ਧਿਰ ਦੀਆਂ ਮੰਗਾਂ ਵਾਸਤੇ ਸੁਹਿਰਦ ਹੋਵੇ, ਪਰ ਪੰਜਾਬ ਦਾ ਮੁੱਖ ਮੰਤਰੀ ਮੁਲਾਜ਼ਮਾਂ, ਪੈਨਸ਼ਨਰਾਂ, ਕੱਚੇ ਕਾਮਿਆਂ ਦੇ ਨਾਲ ਗੱਲ ਕਰਨ ਨੂੰ ਤਿਆਰ ਨਹੀਂ ਹੈ। ਸਬ ਕਮੇਟੀ ਨਾਲ ਮੀਟਿੰਗ ਹੋਈ ਆ, ਸਬ ਕਮੇਟੀ ਤੋਂ ਬਾਅਦ ਜਿਹੜੇ ਪ੍ਰਿੰਸੀਪਲ ਸੈਕਟਰੀ ਸੀ ਇਹਨਾਂ ਦੇ ਵੀਕੇ ਜੰਜੂਆ, ਉਹਨਾਂ ਦੇ ਨਾਲ ਵੀ ਮੀਟਿੰਗ ਹੋਈ ਸੀ, ਜਿਹਦੇ ਵਿੱਚ ਮੁਲਾਜ਼ਮਾਂ ਦੇ ਨਾਲ ਇਹ ਵਾਅਦਾ ਕੀਤਾ ਗਿਆ ਸੀ ਕਿ ਜਿਹੜੀ ਬਹੁਤ ਜਲਦ ਤੁਹਾਡੇ ਤੇ ਪੁਰਾਣੀ ਪੈਨਸ਼ਨ ਸਕੀਮ ਜਿਹੜੀ ਆ ਉਹ ਲਾਗੂ ਕਰ ਦਿੱਤੀ ਜਾਊਗੀ, ਕੱਚੇ ਕਾਮੇ ਪੱਕੇ ਕਰ ਦਿੱਤੇ ਜਾਣਗੇ ਤੇ ਜਿਹੜੇ ਪੰਜਾਬ ਦੇ ਪੈਨਸ਼ਨਰ ਨੇ ਉਹਨਾਂ ਦੇ ਉੱਤੇ 2.59 ਦਾ ਗੁਣਾਂਕ ਲਾਗੂ ਕਰਕੇ ਉਹਨਾਂ ਨੂੰ, ਮਾਫ ਕਰਨਾ, ਉਹਨਾਂ ਦੇ ਮਸਲੇ ਹੱਲ ਕਰ ਦਿੱਤੇ ਜਾਣਗੇ। ਪਰ ਉਸ ਤੋਂ ਬਾਅਦ ਵੀ ਸਾਲ ਡੇਢ ਸਾਲ ਬੀਤ ਗਿਆ, ਇਸ ਸਰਕਾਰ ਨੇ ਕੋਈ ਮਸਲਾ ਨਾ ਮੁਲਾਜ਼ਮਾਂ ਦਾ, ਨਾ ਪੈਨਸ਼ਨਰਾਂ ਦਾ, ਨਾ ਕੱਚੇ ਕਾਮਿਆਂ ਦਾ, ਨਾ ਪੁਰਾਣੀ ਪੈਨਸ਼ਨ ਬਹਾਲ ਵਾਲਿਆਂ ਦਾ ਕੋਈ ਮਸਲਾ ਹੱਲ ਨਹੀਂ ਕੀਤਾ। ਇਸ ਕਰਕੇ ਲੁਧਿਆਣਾ ਮੀਟਿੰਗ ਦੇ ਵਿੱਚ ਸਾਂਝੇ ਫਰੰਟ ਨੇ ਇਹ ਫੈਸਲਾ ਕੀਤਾ ਸੀ ਕਿ ਪੰਜਾਬ ਦੇ 92 ਦੇ 92 ਐਮਐਲਏ ਜਿਹੜੇ ਆ ਉਹਨਾਂ ਦੇ ਦਰਾਂ ਮੂਹਰੇ ਧਰਨੇ ਮਾਰੇ ਜਾਣਗੇ ਸਾਂਝੇ ਫਰੰਟ ਵੱਲੋਂ, ਤੇ ਇਸ ਕਰਕੇ ਅੱਜ ਦਾ ਜਿਹੜਾ ਇਹ ਧਰਨਾ ਸੀ ਉਸੇ ਕੜੀ ਦੇ ਹਿੱਸੇ ਵਜੋਂ ਅੱਜ ਇੱਥੇ ਲਾਇਆ ਗਿਆ। ਜੇ ਮੰਗਾਂ ਨਹੀਂ ਪੂਰੀਆਂ ਹੁੰਦੀਆਂ ਤਾਂ ਆਉਣ ਵਾਲੇ ਦਿਨਾਂ 'ਚ ਇਹਨਾਂ ਧਰਨਿਆਂ ਦਾ ਰਿਵਿਊ ਕਰਦੇ ਹੋਏ ਅਗਲੇ ਵੱਡੇ ਸੰਘਰਸ਼ ਜਿਹੜੇ ਆ ਉਹ ਵਿੱਢੇ ਜਾਣਗੇ। ਇੱਕ ਸਾਂਝੇ ਫਰੰਟ ਦਾ ਫੈਸਲਾ ਇਹ ਵੀ ਸੀ ਕਿ ਪੰਜਾਬ ਸਰਕਾਰ ਦੇ ਬਜਟ ਸੈਸ਼ਨ ਦੇ ਦੌਰਾਨ ਇੱਕ ਤਿੱਖਾ ਸੰਘਰਸ਼ ਕੀਤਾ ਜਾਊਗਾ ਚੰਡੀਗੜ੍ਹ ਦੇ ਵਿੱਚ।
ਐਲਾਨ ਕੀਤਾ ਹੈ ਬੰਦ ਕਰਨ ਦਾ ਜੀ, ਪੰਜਾਬ ਭਾਰਤ ਬੰਦ ਦਾ ਜੀ।
ਹਾਂ ਬਿਲਕੁਲ ਜੀ, ਅਸੀਂ ਇਹ ਸਮਝਦੇ ਹਾਂ ਕਿ ਜਿੰਨੀਆਂ ਵੀ ਨੀਤੀਆਂ ਲੋਕ ਮਾਰੂ, ਕਿਰਤੀ ਮਾਰੂ, ਮੁਲਾਜ਼ਮ ਮਾਰੂ ਨੇ, ਉਹਨਾਂ ਦੀ ਜਨਮਦਾਤਾ ਜਿਹੜੀ ਆ ਉਹ ਕੇਂਦਰ ਸਰਕਾਰ ਆ, ਔਰ ਕੇਂਦਰ ਸਰਕਾਰ ਜਿਹੜੀ ਆ ਉਹ ਉਹਨਾਂ ਨੀਤੀਆਂ ਨੂੰ ਲਾਗੂ ਕਰਦੀ ਆ, ਚਾਹੇ ਉਹ ਮਹਿਕਮਿਆਂ ਨੂੰ ਖਤਮ ਕਰਨ ਦੀ ਗੱਲ ਹੋਵੇ, ਚਾਹੇ ਪੁਰਾਣੀ ਪੈਨਸ਼ਨ ਬੰਦ ਕਰਨ ਦੀ ਗੱਲ ਹੋਵੇ, ਚਾਹੇ ਕੰਟਰੈਕਚੁਅਲ ਨੀਤੀ ਲੈ ਕੇ ਆਉਣ ਦੀ ਗੱਲ ਹੋਵੇ, ਇਹਦੀ ਜਨਮਦਾਤਾ ਜਿਹੜੀ ਆ ਉਹ ਕੇਂਦਰ ਸਰਕਾਰ ਆ। ਤੇ ਰਾਜਾਂ ਦੀਆਂ ਜਿਹੜੀਆਂ ਸਰਕਾਰਾਂ ਨੇ ਉਹ ਉਹਦੀ ਪੈੜ 'ਚ ਪੈੜ ਰੱਖ ਕੇ ਚੱਲ ਰਹੀਆਂ ਨੇ, ਇਹਦਾ ਮਤਲਬ ਸਾਰੀਆਂ ਦੋਸ਼ੀ ਨੇ। ਇਸ ਕਰਕੇ ਇਸ ਮਸਲੇ ਨੂੰ ਕੇਂਦਰ ਤੱਕ ਪਹੁੰਚਾਉਣ ਦੇ ਲਈ ਕੇਂਦਰੀ ਟ੍ਰੇਡ ਯੂਨੀਅਨਾਂ ਨੇ ਇਹ ਫੈਸਲਾ ਕੀਤਾ ਕਿ 16 ਫਰਵਰੀ ਨੂੰ ਪੂਰੇ ਦੇਸ਼ ਭਰ ਵਿੱਚ ਵੱਡੀ ਹੜਤਾਲ ਕੀਤੀ ਜਾਣੀ ਆ, ਜਿਹਦੇ ਵਿੱਚ All India State Government Employees Federation ਦਾ ਵੱਡਾ ਰੋਲ ਰਹੂਗਾ, Confederation of Employees and Worker ਜਿਹੜੀ ਫੈਡਰੇਸ਼ਨ ਆ ਉਹਨਾਂ ਦਾ ਵੱਡਾ ਰੋਲ ਰਹੂਗਾ, ਕਿਸਾਨ ਸੰਯੁਕਤ ਮੋਰਚੇ ਦਾ ਵੱਡਾ ਰੋਲ ਰਹੂਗਾ। ਇਸ ਕਰਕੇ ਇਹ ਜਿਹੜੀ ਹੜਤਾਲ ਆ ਉਹ ਕੀਤੀ ਜਾ ਰਹੀ ਆ ਤੇ ਬਠਿੰਡੇ ਜ਼ਿਲ੍ਹੇ ਦੇ ਵਿੱਚ 11 ਤੋਂ 4 ਵਜੇ ਤੱਕ ਪੰਜ ਥਾਵਾਂ ਦੇ ਉੱਤੇ ਜਿਹੜੇ ਆ ਉਹ ਜਾਮ ਲਾਏ ਜਾਣਗੇ, ਜਿਹਦੇ ਚੋਂ ਕਨ੍ਹਈਆ ਚੌਂਕ ਬਠਿੰਡਾ, ਰਾਮਪੁਰਾ ਤੇ ਇਸੇ ਤਰ੍ਹਾਂ ਮੌੜ, ਤਲਵੰਡੀ ਸਾਬੋ ਤੇ ਗਹਿਰੀ ਬੁੱਟਰ, ਪੰਜ ਥਾਵਾਂ ਦੇ ਉੱਤੇ ਜਾਮ ਕੀਤੇ ਜਾ ਰਹੇ ਆ ਤੇ ਪੰਜਾਬ ਮੁਲਾਜ਼ਮ ਤੇ ਪੈਨਸ਼ਨਰ ਸਾਂਝਾ ਫਰੰਟ ਉਹਦਾ ਹਿੱਸਾ ਬਣੂਗਾ ਉਸ ਹੜਤਾਲ ਦਾ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਲਾਜ਼ਮਾਂ ਤੇ ਪੈਨਸ਼ਨਰਾਂ ਦੀਆਂ ਮੰਗਾਂ ਪੂਰੀਆਂ ਕਰੋ। ਪੂਰੀਆਂ ਕਰੋ, ਪੂਰੀਆਂ ਕਰੋ। ਮੁਲਾਜ਼ਮਾਂ ਤੇ ਪੈਨਸ਼ਨਰਾਂ ਦੀਆਂ ਮੰਗਾਂ ਪੂਰੀਆਂ ਕਰੋ। ਪੂਰੀਆਂ ਕਰੋ, ਪੂਰੀਆਂ ਕਰੋ। ਡੀਏ ਦੀਆਂ ਕਿਸ਼ਤਾਂ ਰਿਲੀਜ਼ ਕਰੋ। ਰਿਲੀਜ਼ ਕਰੋ, ਰਿਲੀਜ਼ ਕਰੋ। ਪੈਨਸ਼ਨਰਾਂ ਤੇ 2.59 ਦਾ ਗੁਣਾਂਕ ਲਾਗੂ ਕਰੋ। ਲਾਗੂ ਕਰੋ, ਲਾਗੂ ਕਰੋ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਤੇ ਕੇਂਦਰ ਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਾਰੀਆਂ ਸਰਕਾਰਾਂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਾਰੀਆਂ ਸਰਕਾਰਾਂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ। ਹਾਏ ਹਾਏ, ਹਾਏ ਹਾਏ। ਮੁਲਾਜ਼ਮਾਂ ਦੀਆਂ ਮੰਗਾਂ ਪੂਰੀਆਂ ਕਰੋ। ਪੂਰੀਆਂ ਕਰੋ, ਪੂਰੀਆਂ ਕਰੋ। ਰੈਗੂਲਰ ਭਰਤੀ ਚਾਲੂ ਕਰੋ। ਚਾਲੂ ਕਰੋ, ਚਾਲੂ ਕਰੋ। ਰੈਗੂਲਰ ਭਰਤੀ ਪੂਰੇ ਸਕੇਲ ਵਿੱਚ ਚਾਲੂ ਕਰੋ। ਚਾਲੂ ਕਰੋ, ਚਾਲੂ ਕਰੋ। ਪ੍ਰੋਬੇਸ਼ਨ ਪੀਰੀਅਡ ਖਤਮ ਕਰੋ। ਖਤਮ ਕਰੋ, ਖਤਮ ਕਰੋ। ਪੰਜਾਬ ਦੇ ਮੁਲਾਜ਼ਮਾਂ ਤੇ ਪੰਜਾਬ ਦੇ ਸਕੇਲ ਲਾਗੂ ਕਰੋ। ਲਾਗੂ ਕਰੋ, ਲਾਗੂ ਕਰੋ। ਪੰਜਾਬ ਦੇ ਮੁਲਾਜ਼ਮਾਂ ਤੇ ਪੰਜਾਬ ਦੇ ਸਕੇਲ ਲਾਗੂ ਕਰੋ। ਲਾਗੂ ਕਰੋ, ਲਾਗੂ ਕਰੋ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਮੁਲਾਜ਼ਮ ਤੇ ਪੈਨਸ਼ਨਰ ਸਾਂਝਾ ਫਰੰਟ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। 26 ਫਰਵਰੀ ਦੀ ਹੜਤਾਲ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। 16 ਫਰਵਰੀ ਦੀ ਹੜਤਾਲ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਪੰਜਾਬ।